ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅੱਜ ਆਪਣੇ ਕੋਲ ਆ ਗਏ ਜੇ ਮਸਲੀਨ ਕਾਟਨ ਦੇ ਵਿੱਚ ਸੂਟ ਆਪਣੇ ਰੈਡੀ ਹੋ ਕੇ, ਆਪਣੀ ਬੁਟੀਕ ਦੇ ਤੇ ਆਪਣੇ ਸੂਟ ਰੈਡੀ ਹੋਏ ਜੇ। ਇੱਕ ਕਲਰ ਹੈ ਸਿਰਫ ਇਹਦੇ ਵਿੱਚ, ਸਿੰਗਲ ਕਲਰ ਆਊਗਾ ਜੇ, ਗ੍ਰੇ ਸੋਲੋ ਕਲਰ ਆ ਤੇ ਡਿਜ਼ਾਈਨ ਤਿੰਨ ਨੇ। ਰੇਟ 850 ਰੁਪਏ ਜੇ, ਸ਼ਿਪਿੰਗ ਫ੍ਰੀ ਜੇ। ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਇਹਦੇ ਵਿੱਚ, ਲਾਈਨਿੰਗ ਨਹੀਂ ਜੇ ਲੱਗਦੀ ਸੂਟ ਨੂੰ। ਜੇ ਫਿਰ ਵੀ ਲਾਉਣੀ ਕਸਟਮਰ ਨੇ ਤਾਂ ਕੱਲੀ ਸ਼ਰਟ ਨੂੰ ਲਾ ਸਕਦਾ, ਬਾਟਮ ਨੂੰ ਕੋਈ ਜ਼ਰੂਰਤ ਨਹੀਂ ਲਾਉਣ ਦੀ। ਬਿਨਾਂ ਲਾਈਨਿੰਗ ਤੋਂ ਸੂਟ ਬਣਦਾ ਜੇ ਮਸਲੀਨ ਕਾਟਨ ਦਾ, ਬਹੁਤ ਹੀ ਜ਼ਿਆਦਾ ਕੁਆਲਿਟੀ ਘੈਂਟ ਤੇ ਸੁਪੀਰੀਅਰ ਜੇ। ਤੇ ਆਜੋ, ਤੁਹਾਨੂੰ ਮੈਂ ਪਹਿਲਾ ਸੂਟ ਚੈੱਕ ਕਰਾਉਣਾ ਆ, ਬਹੁਤ ਜ਼ਿਆਦਾ ਸੋਹਣਾ। ਲਓ ਜੀ, ਇਹ ਆ ਗਿਆ ਆਪਣੇ ਕੋਲ ਮਸਲੀਨ ਕਾਟਨ ਦੇ ਵਿੱਚ ਸੋਲੋ ਕਲਰ, ਡਿਜ਼ਾਈਨ ਤਿੰਨ ਆਉਣਗੇ ਇਹਦੇ ਵਿੱਚ। ਤੇ ਕਲਰ ਜਿਹੜਾ ਜੇ ਇਹ ਸਿਰਫ ਸਿੰਗਲ ਹੀ ਕਲਰ ਜੇ ਅਵੇਲੇਬਲ ਹੈ ਇਸ ਟਾਈਮ ਤੇ ਆਪਣੇ ਕੋਲ। ਤੇ ਕਲਰ ਬਹੁਤ ਜ਼ਿਆਦਾ ਪਿਆਰਾ ਹੈਗਾ ਜੇ, ਸੁਰਮੇ ਰੰਗਾ, ਬਹੁਤ ਹੀ ਸੋਹਣਾ ਕਲਰ ਜੇ। ਨਾਲ ਦੁਪੱਟਾ ਇਹਦੇ ਹੈਗਾ ਜੇ ਟਾਈ ਐਂਡ ਡਾਈ ਦਾ, ਮਸਲੀਨ ਕਾਟਨ ਦਾ। ਦੁਪੱਟੇ ਦੇ ਪੂਰਾ ਇੱਕ ਫੋਰ ਸਾਈਡ ਜਿਹੜਾ ਜੇ ਉਹ ਆਊਗਾ ਵਰਕ ਸਾਰੇ ਹੀ। ਤੇ ਡਿਜ਼ਾਈਨ ਜਿਹੜਾ ਜੇ ਤੁਸੀਂ ਉਹ ਵੇਖ ਸਕਦੇ ਜੇ ਸੂਟ ਦਾ, ਬਹੁਤ ਹੀ ਪਿਆਰਾ ਜੇ। ਤੇ ਇਹ ਬਿਲਕੁਲ ਇਦਾਂ ਐਕੂਰੇਟ ਸੇਮ ਇਦਾਂ ਹੀ ਸੂਟ ਜਿਹੜਾ ਸਟਿਚ ਹੁੰਦਾ ਜੇ। ਲੈਂਥ ਦੀ ਇਹਦੀ ਕੋਈ ਪ੍ਰੋਬਲਮ ਨਹੀਂ ਗੀ, ਤੁਸੀਂ ਜਿੰਨੀ ਮਰਜ਼ੀ ਲੈਂਥ ਜਿਹੜੀ ਇਹਦੀ ਕਰਵਾ ਸਕਦੇ ਜੇ, ਕਿਉਂਕਿ ਨੈਕ ਤੇ ਕੋਈ ਡਿਜ਼ਾਈਨ ਨਹੀਂ ਹੈਗਾ ਇਹਦੇ, ਤੁਸੀਂ ਉੱਪਰੋਂ ਜਿੰਨਾ ਮਰਜ਼ੀ ਰੱਖ ਕੇ ਇਹਨੂੰ ਬਣਾ ਸਕਦੇ ਜੇ। ਤੇ ਇਹ ਸਾਰਾ ਜਿਹੜਾ ਆ ਪੂਰਾ ਪੂਰਾ ਹੈਵੀ ਜਾਲ ਬਣਿਆ ਜੇ। ਤੇ ਇਹ ਸੂਟ ਜਿਹੜੇ ਆ ਇਹ ਆਪਣੀ ਬੁਟੀਕ ਦੇ ਰੈਡੀ ਹੋਏ ਆ, ਇਹ ਤੁਹਾਨੂੰ ਮਾਰਕੀਟ ਚੋਂ ਜਿਹੜੇ ਆ ਉਹ ਨਹੀਂ ਮਿਲਣਗੇ। ਤੇ ਇਹ ਰੈਡੀ ਹੋ ਕੇ ਸੂਟ ਜਿਹੜਾ ਆਪਾਂ ਤੁਹਾਨੂੰ ਦਵਾਂਗੇ, ਸਿਰਫ ਤੇ ਸਿਰਫ ਇਹਦਾ ਰੇਟ ਹੈਗਾ ਜੇ 850 ਰੁਪਏ। ਤੇ ਕੱਪੜੇ ਦੀ ਕੁਆਲਿਟੀ ਜਿਹੜੀ ਤੁਹਾਨੂੰ ਮੈਂ ਉਹ ਵੀ ਦਿਖਾ ਦਿੰਦਾ। ਇਹ ਨਹੀਂਗਾ ਵੀ ਕੱਪੜੇ ਦੀ ਕੁਆਲਿਟੀ 'ਚ ਕੋਈ ਫਰਕ ਆ, ਬਹੁਤ ਜ਼ਬਰਦਸਤ ਕੁਆਲਿਟੀ ਕੱਪੜੇ ਦੀ। ਤੇ ਵਰਕ ਜਿਹੜਾ ਤੁਸੀਂ ਉਹ ਵੀ ਵੇਖ ਸਕਦੇ ਜੇ, ਵਰਕ ਦੀਆਂ ਸਫਾਈਆਂ ਬਹੁਤ ਜ਼ਿਆਦਾ ਸੋਹਣੀਆਂ। ਤੇ ਡਿਜ਼ਾਈਨ ਜਿਹੜੇ ਆ ਇਹਦੇ ਵਿੱਚ ਤਿੰਨ ਅਵੇਲੇਬਲ ਆ ਆਪਣੇ ਕੋਲ। ਤੇ ਕਲਰ ਸੋਲੋ ਹੀ ਆਊਗਾ, ਸਿੰਗਲ ਕਲਰ ਹੀ ਆਊਗਾ ਜੇ। ਤੇ ਡਿਜ਼ਾਈਨ ਜਿਹੜੇ ਨੇ ਉਹ ਤਿੰਨ ਮਿਲ ਜਾਣਗੇ ਇਹਦੇ ਵਿੱਚ, ਉਹ ਵੀ ਤੁਹਾਨੂੰ ਮੈਂ ਦਿਖਾਉਣਾ। ਆਜੋ ਕਰਦੇ ਹਾਂ ਚੈੱਕ ਅਗਲੇ ਬੰਨੇ ਵੀਡੀਓ ਦੇ ਵਿੱਚ, ਐਂਡ ਤੱਕ ਬਣੇ ਰਹੋ। ਤਿੰਨੇ ਡਿਜ਼ਾਈਨ ਤੁਹਾਨੂੰ ਮੈਂ ਦਿਖਾਉਣਾ, ਤਿੰਨੇ ਡਿਜ਼ਾਈਨ ਜਿਹੜੇ ਜੇ ਬਹੁਤ ਹੀ ਪਿਆਰੇ ਜੇ। ਤੇ ਇਹ ਸੂਟ ਜਿਹੜੀ ਲੁੱਕ ਇਹਦੀ ਆਉਣ ਵਾਲੀ ਜੇ, ਉਹ ਸਟਿਚ ਹੋਣ ਤੋਂ ਬਾਅਦ ਸੇਮ ਇਦਾਂ ਦੀ ਤੇ ਬਹੁਤ ਘੈਂਟ ਤੇ ਪਿਆਰੀ ਲੁੱਕ ਜੇ। ਰੇਟ ਸਿਰਫ ਤੇ ਸਿਰਫ ਇਹਦਾ ਹੈਗਾ ਜੇ 850 ਰੁਪਏ। ਇਹ ਮਸਲੀਨ ਦਾ ਸੂਟ ਜੇ, ਮਸਲੀਨ ਵੀ ਵਧੀਆ ਹੈਵੀ ਵਾਲੀ ਆ, ਇਹਨੂੰ ਲਾਈਨਿੰਗ ਦੀ ਵੀ ਜ਼ਰੂਰਤ ਨਹੀਂ ਜੇ ਪੈਂਦੀ। ਬਾਕੀ ਜੇ ਤੁਸੀਂ ਲਵਾਉਣੀ ਹੋਵੇ ਤਾਂ ਕੱਲੀ ਸ਼ਰਟ ਨੂੰ ਲਵਾ ਸਕਦੇ ਜੇ, ਬਾਟਮ ਨੂੰ ਕੋਈ ਲੋੜ ਨਹੀਂ ਲਾਉਣ ਦੀ, ਕਿਉਂਕਿ ਬਹੁਤ ਜ਼ਿਆਦਾ ਕੁਆਲਿਟੀ ਜਿਹੜੀ ਆ ਇਹਦੀ ਸੁਪੀਰੀਅਰ ਆ ਤੇ ਪ੍ਰੀਮੀਅਮ ਕੁਆਲਿਟੀ ਤੁਸੀਂ ਕਹਿ ਸਕਦੇ ਜੇ। ਤੇ ਬਹੁਤ ਜ਼ਿਆਦਾ ਸੋਹਣਾ ਸੂਟ ਆ। ਰੇਟ ਇਹਦਾ ਹੈਗਾ ਜੇ ਸਿਰਫ 850 ਰੁਪਏ, ਸ਼ਿਪਿੰਗ ਫ੍ਰੀ ਜੇ। ਇਹਦੇ ਵਿੱਚ ਕਲਰ ਤੁਹਾਨੂੰ ਇੱਕੋ ਮਿਲੂਗਾ ਤੇ ਡਿਜ਼ਾਈਨ ਜਿਹੜੇ ਆ ਉਹ ਤਿੰਨ ਮਿਲ ਜਾਣਗੇ ਜੀ।
ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਇਹਦੇ ਹੈਗਾ ਜੇ ਥੱਲੇ ਘੇਰੇ ਦੇ ਉੱਤੇ ਸਾਰਾ ਵਰਕ ਤੇ ਇਹਦੇ ਉੱਪਰ ਤੱਕ ਸਾਰਾ ਜਿਹੜਾ ਵਰਕ ਆ ਜਾਊਗਾ ਜੇ, ਪੂਰਾ ਦੋ ਲਾਈਨਾਂ ਬਣੀਆਂ। ਤੇ ਤੀਜੀ ਚੀਜ਼ ਇਹਦੇ ਵਿੱਚ ਪਲੱਸ ਪੁਆਇੰਟ ਇਹਦਾ ਕੀ ਜੇ ਕਿ ਇਹਦੀ ਨੈਕ ਦੇ ਉੱਤੇ ਕੋਈ ਡਿਜ਼ਾਈਨ ਨਹੀਂ ਜੇ ਹੈਗਾ। ਇਹਨੂੰ ਤੁਸੀਂ ਲੈਂਥ ਜਿੰਨੀ ਮਰਜ਼ੀ ਬਣਾ ਸਕਦੇ ਜੇ ਇਹਦੀ, 42, 44, 46, 48, ਜਿੰਨੀ ਮਰਜ਼ੀ ਲੈਂਥ ਬਣਾ ਲਓ ਇਹਦੀ। ਤੇ ਇਹਦੇ ਜਿਹੜਾ ਜੇ ਨਾਲ ਆ ਜਾਊਗਾ ਜੇ ਬਾਹਾਂ ਦੇ ਉੱਤੇ ਡਿਜ਼ਾਈਨ। ਜੇ ਤੁਸੀਂ ਬਾਹਾਂ ਦੇ ਉੱਤੇ ਨਹੀਂ ਪਾਉਣਾ ਚਾਹੁੰਦੇ ਇਹ ਡਿਜ਼ਾਈਨ ਨੂੰ, ਤੇ ਇਹਨੂੰ ਤੁਸੀਂ ਆਪਣੇ ਪੌਂਚਿਆਂ ਦੇ ਉੱਤੇ ਲਿਆ ਸਕਦੇ ਜੇ। ਪਰ ਅਸੀਂ ਤੁਹਾਨੂੰ ਇਹ ਸੁਜੈਸਟ ਕਰਦੇ ਹਾਂ ਕਿ ਇਹ ਡਿਜ਼ਾਈਨ ਪੌਂਚਿਆਂ ਤੇ ਲੈ ਕੇ ਆਓ ਤੇ ਬਾਹਾਂ ਜਿਹੜੀਆਂ ਇਹਦੀਆਂ ਜਿਹੜੀਆਂ ਉਹਨੂੰ ਥੋੜ੍ਹਾ ਜਿਹਾ ਸਟਾਈਲਿਸ਼ ਬਣਾਇਓ। ਤੇ ਇਹਨਾਂ ਸੂਟਾਂ ਦੀ ਵੀਡੀਓ ਜਿਹੜੀ ਆ ਪੂਰੀ ਸਟਿਚ ਹੋਏ ਸੂਟ ਦੀ ਕੰਪਲੀਟ ਦੀ ਜਿਹੜੀ, ਉਹ ਮੇਰੇ YouTube channel ਤੇ ਤੇ Instagram page ਦੇ ਉੱਤੇ ਤੁਹਾਨੂੰ ਮਿਲ ਜੂਗੀ ਜੇ, ਕੱਲ੍ਹ ਆਪਾਂ ਪੋਸਟ ਕਰਾਂਗੇ ਉਹ ਵੀ। ਤੇ ਆਹ ਹੈਗਾ ਜੇ ਨਾਲ ਇਹਦੇ ਦੁਪੱਟਾ ਡਿਜ਼ਾਈਨਰ ਘੈਂਟ ਜਿਹਾ ਦੁਪੱਟਾ ਤੁਸੀਂ ਵੇਖ ਸਕਦੇ ਜੇ, ਬਹੁਤ ਪਿਆਰਾ ਮਸਲੀਨ ਕਾਟਨ ਦਾ ਤੇ ਕੱਟ ਵਰਕ ਦੇ ਨਾਲ ਜਿਹੜਾ ਜੇ ਨਾਲ ਪੂਰੀ ਕਢਾਈ ਹੋਈ ਜੇ। ਰੇਟ ਇਹਦਾ ਹੈਗਾ ਜੇ ਸਿਰਫ ਤੇ ਸਿਰਫ 850 ਰੁਪਏ, ਸ਼ਿਪਿੰਗ ਫ੍ਰੀ ਜੇ, ਕੁਆਂਟੀਟੀ ਜਿੰਨੀ ਮਰਜ਼ੀ ਲੈ ਲਿਓ। ਬਾਕੀ ਜੇ ਕਿਸੇ ਨੇ ਸੈੱਟ ਵਾਈਜ਼ ਸੂਟ ਲੈਣੇ ਆ, Wholesale 'ਚ ਲੈਣੇ ਆ, ਤਾਂ ਉਹ ਵੀ ਮਿਲ ਜਾਣਗੇ। ਉਹਦੇ ਵਾਸਤੇ ਰੇਟ ਜਿਹੜਾ ਜੇ ਉਹ ਤੁਹਾਨੂੰ ਆਪਾਂ ਨਾਲ ਹੀ ਮੈਸੇਜ ਕਰਕੇ ਪੁੱਛ ਲਿਓ, ਸੈੱਟ ਵਾਈਜ਼ ਦਾ ਰੇਟ ਜਿਹੜਾ ਉਹ ਵੀ ਤੁਹਾਨੂੰ ਆਪਾਂ ਦੱਸ ਦੇਵਾਂਗੇ। ਤੇ ਇਹ ਆ ਗਿਆ ਜੇ ਇਹਦੇ ਵਿੱਚ ਦੂਜਾ ਡਿਜ਼ਾਈਨ। ਇਹਦੇ ਵੀ ਸੇਮ ਇਦਾਂ ਹੀ ਆ ਜਾਊਗਾ, ਨੈਕ ਤੋਂ ਕੋਈ ਪ੍ਰੋਬਲਮ ਨਹੀਂ ਗੀ ਕਿਉਂਕਿ ਇਹਦੇ ਉੱਪਰ ਕੋਈ ਡਿਜ਼ਾਈਨ ਨਹੀਂ ਹੈਗਾ ਨੈਕ ਦਾ। ਲੈਂਥ ਜਿੰਨੀ ਮਰਜ਼ੀ ਤਿਆਰ ਕਰਾ ਲਓ। ਸੇਮ ਇਹਦਾ ਆ ਜਾਊਗਾ ਇਦਾਂ ਹੀ ਪੌਂਚਿਆਂ ਦੇ ਉੱਤੇ ਡਿਜ਼ਾਈਨ। ਇਹ ਆਪਸ਼ਨਲ ਹੁੰਦਾ ਤੁਹਾਡੇ ਕੋਲ, ਚਾਹੇ ਇਹਨੂੰ ਪੌਂਚਿਆਂ ਤੇ ਬਣਾ ਲਓ, ਚਾਹੇ ਇਹਨੂੰ ਬਾਹਾਂ ਤੇ ਲੈ ਆਓ। ਤੇ ਇਹਦਾ ਨਾਲ ਆ ਗਿਆ ਜੇ ਦੁਪੱਟਾ। ਦੁਪੱਟਾ ਜਿਹੜਾ ਜਿਹਦਾ ਇਹ ਵੀ ਬਹੁਤ ਸੋਹਣਾ ਜੇ ਮਸਲੀਨ ਕਾਟਨ ਦਾ। ਰੇਟ 850 ਰੁਪਏ ਜੇ, ਸ਼ਿਪਿੰਗ ਫ੍ਰੀ ਜੇ। ਦੁਪੱਟਾ ਬਹੁਤ ਜ਼ਿਆਦਾ ਸੋਹਣਾ ਜੇ, cut work plus tie and dye ਤੇ ਨਾਲ ਇਹਦੇ ਹੈਗਾ ਜੇ ਡਿਜ਼ਾਈਨ ਬਹੁਤ ਪਿਆਰਾ ਬਣਿਆ। ਇਹ ਆ ਗਿਆ ਜੇ ਇਹਦੇ ਵਿੱਚ ਤੀਜਾ ਡਿਜ਼ਾਈਨ। ਕਲਰ ਸੋਲੋ ਆ, ਡਿਜ਼ਾਈਨ ਤਿੰਨ ਨੇ। ਡਿਜ਼ਾਈਨ ਤੁਸੀਂ ਵੇਖ ਸਕਦੇ ਜੇ, ਤਿੰਨੇ ਡਿਜ਼ਾਈਨ ਤੁਹਾਨੂੰ ਮੈਂ ਦਿਖਾਤੇ ਆ। ਬਹੁਤ ਹੀ ਸੋਹਣੇ ਡਿਜ਼ਾਈਨ ਜੇ। ਸਾਰਾ ਜਿਹੜਾ ਵਰਕ ਆਊਗਾ ਘੇਰੇ ਦੇ ਉੱਤੇ, ਸਾਰਾ ਫਰੰਟ ਦੇ ਉੱਪਰ, ਨਾਲ ਬਾਹਾਂ। ਤੇ ਇਹ ਆ ਗਿਆ ਜੇ ਇਹਦੇ ਥੱਲੇ ਸਾਰਾ ਘੇਰੇ ਦੇ ਡਿਜ਼ਾਈਨ, ਇਹ ਆ ਜਾਊਗਾ ਸਾਰਾ ਇਹਦੇ ਫਰੰਟ ਦੇ ਵਿੱਚ। ਤੇ ਸਫਾਈ ਕਢਾਈ ਦੀ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਜੇ। ਤੇ ਇਹ ਜਿਹੜੇ ਜੇ ਇਹ ਵੀ ਸੂਟ ਆਪਣੇ ਬੁਟੀਕ ਦੇ ਰੈਡੀ ਹੋਏ ਜੇ। ਇਹ ਤੁਸੀਂ ਆਰਡਰ ਤੇ ਵੀ ਲੈ ਸਕਦੇ ਜੇ ਤੇ ਆਫਲਾਈਨ ਵੀ ਦੁਕਾਨ ਤੋਂ ਲੈ ਸਕਦੇ ਜੇ। ਇਹਦੇ ਵੀ ਸੇਮ ਇਦਾਂ ਹੀ ਬਾਹਾਂ ਦੇ ਉੱਪਰ ਆ ਜਾਊਗਾ ਵਰਕ। ਇਹ ਆਪਣੇ ਕੋਲ ਹੈਗਾ ਜੇ solo colour, single colour. Design ਇਹਦੇ ਵਿੱਚ ਤਿੰਨ ਜੇ ਇਸ ਟਾਈਮ ਤੇ। ਤੇ ਦੁਪੱਟਾ ਇਹਦੇ ਨਾਲ ਵੀ ਬੜਾ ਸੋਹਣਾ ਬਣਿਆ ਜੇ। ਸੇਮ ਆ ਜਾਊਗਾ ਜੇ ਮਸਲੀਨ ਕਾਟਨ ਦਾ ਦੁਪੱਟਾ ਟਾਈ ਐਂਡ ਡਾਈ ਦਾ। ਇਹ ਵੀ ਤੁਹਾਨੂੰ ਮੈਂ ਡਿਜ਼ਾਈਨ ਦਿਖਾ ਦਾਂ ਇੱਕ ਵਾਰੀ ਪੂਰਾ ਖੋਲ੍ਹ ਕੇ ਸੂਟ ਦਾ। ਆ ਲਓ ਜੀ, ਇਹ ਹੈਗਾ ਜੇ ਬਹੁਤ ਹੀ ਸੋਹਣਾ ਇਹਦਾ ਘੈਂਟ ਜਿਹਾ ਡਿਜ਼ਾਈਨ ਤੇ ਰੇਟ ਇਹਦਾ ਹੈਗਾ ਜੇ ਸਿਰਫ ਤੇ ਸਿਰਫ 850 ਰੁਪਏ। ਤਿੰਨੇ ਡਿਜ਼ਾਈਨ ਤੁਹਾਨੂੰ ਮੈਂ ਦਿਖਾ ਦਿੰਦਾ। ਕਲਰ ਬਹੁਤ ਜ਼ਿਆਦਾ ਸੋਹਣਾ ਜੇ, ਗ੍ਰੇ ਸ਼ੇਡ ਹੈ ਇਹਦੀ, ਬਹੁਤ ਹੀ ਪਿਆਰੀ, ਸੁਰਮੇ ਰੰਗੀ ਜਿਹਨੂੰ ਕਹਿ ਦਿੰਦੇ ਆਪਾਂ।
ਆ ਲਓ ਜੀ, ਆਹ ਆ ਗਿਆ ਇਹਦੇ ਵਿੱਚ ਦੂਜਾ ਕਲਰ, ਡਿਜ਼ਾਈਨ ਉਹੀ ਤੁਹਾਨੂੰ ਜਿਹੜਾ ਮੈਂ ਦਿਖਾਉਣ ਡਿਆ। ਇਹਦੇ ਵਿੱਚ ਆ ਗਿਆ ਆਪਣੇ ਕੋਲ ਤੀਜਾ ਕਲਰ, ਸੌਰੀ, ਤੀਜਾ ਡਿਜ਼ਾਈਨ, ਕਲਰ ਸੇਮ। ਕਲਰ ਦਾ ਭੁਲੇਖਾ ਲੱਗ ਜਾਂਦਾ ਮੈਨੂੰ ਬਾਰ-ਬਾਰ। ਕਲਰ ਇੱਕੋ ਹੀ ਆ, ਸੋਲੋ। ਇਹ ਬੇਨਤੀ ਮੇਰੀ ਜ਼ਰੂਰ ਪ੍ਰਵਾਨ ਕਰਿਓ, ਸੁਣਿਓ ਧਿਆਨ ਨਾਲ। ਇਹਦੇ ਵਿੱਚ ਕਲਰ ਆਪਸ਼ਨ ਨਹੀਂ ਜੇ ਹੈਗੀ, ਸਿੰਗਲ ਕਲਰ ਜੇ, ਡਿਜ਼ਾਈਨ ਤਿੰਨ ਮਿਲ ਜਾਣਗੇ ਜੀ। ਇੱਕ ਡਿਜ਼ਾਈਨ ਨਾਲ ਦੇ ਚਾਰ ਪੰਜ ਸੂਟ ਜਿੰਨੇ ਮਰਜ਼ੀ ਲੈ ਲਿਓ। ਬਾਕੀ ਜੇ ਸੈੱਟ ਵਾਈਜ਼ ਲੈਣਾ, ਚਾਰ ਸੂਟਾਂ ਦਾ ਸੈੱਟ ਆਊਗਾ ਜੇ, ਰੇਟ ਹੋਲਸੇਲ ਦਾ ਹੋਊਗਾ ਤੇ ਰੇਟ ਜਿਹੜਾ ਜੇ ਉਹ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਲਿਓ, ਹੋਲਸੇਲ ਦਾ ਰੇਟ ਜਿਹੜਾ। ਬਾਕੀ ਇਹ ਤਾਂ ਆਪਾਂ ਰਿਟੇਲ ਦਾ ਆਲਰੇਡੀ 850 ਰੁਪਏ ਤੁਹਾਨੂੰ ਦੇਣ ਡਏ ਆ। ਤੁਸੀਂ ਇਹ ਦੱਸਿਓ ਵੀ ਜੇ ਆਪਾਂ 850 ਰਿਟੇਲ ਦੇਣ ਡਏ ਆ ਤੇ ਹੋਲਸੇਲ ਕਿਉਂ ਨਾ ਸਸਤਾ ਦਵਾਂਗੇ ਤੁਹਾਨੂੰ ਆਪਾਂ। ਸੈੱਟ ਵਾਈਜ਼ ਆਊਗਾ, ਸ਼ਿਪਿੰਗ ਐਕਸਟਰਾ ਹੋਊਗੀ ਜੇ ਹੋਲਸੇਲ ਦੇ ਵਿੱਚ, ਪਲੀਜ਼ ਇਹ ਗੱਲ ਦਾ ਵੀ ਖਿਆਲ ਕਰਿਓ। ਇਹ ਸ਼ਿਪਿੰਗ ਫ੍ਰੀ ਦੇ ਨਾਲ ਜੇ, ਉਹ 'ਚ ਸ਼ਿਪਿੰਗ ਚਾਰਜ ਜਿਹੜੇ ਐਕਸਟਰਾ ਹੋਣਗੇ। ਚਾਰ ਸੂਟਾਂ ਦਾ ਸੈੱਟ ਆਊਗਾ ਜੇ, ਸੋਲੋ ਕਲਰ ਆਊਗਾ ਜੇ, ਤਿੰਨ ਡਿਜ਼ਾਈਨ ਜੇ, ਇੱਕ ਡਿਜ਼ਾਈਨ ਤੁਸੀਂ ਜਿਹੜਾ ਮਰਜ਼ੀ ਐਡ ਇੱਕ ਨਾਲ ਆਪਣਾ ਕਰਾ ਸਕਦੇ ਹੋ, ਦੋ ਡਿਜ਼ਾਈਨ ਦੇ ਦੋ ਸੂਟ ਮਿਲ ਜਾਣਗੇ ਤੁਹਾਨੂੰ। ਤੇ ਬਾਕੀ ਫੇਰ ਆਪਾਂ ਮਿਲਦੇ ਤੁਹਾਨੂੰ ਆਪਾਂ ਨਵੀਂ ਵੀਡੀਓ, ਨਵੇਂ ਵਲੌਗ ਦੇ ਵਿੱਚ। ਤੇ ਇਹ ਸੀਗਾ ਸਾਡੇ ਕੋਲ ਆਪਣੇ ਸੂਟ, ਆਪਣੀ ਕਲੈਕਸ਼ਨ। ਇਦਾਂ ਹੀ ਪਿਆਰ ਦਿੰਦੇ ਰਹੋ, ਸੋਹਣੇ ਸੋਹਣੇ ਸੂਟ ਤੁਹਾਨੂੰ ਲੈ ਕੇ ਆਪਾਂ ਹਾਜ਼ਰ ਹੁੰਦੇ ਰਵਾਂਗੇ, ਸੋਹਣੇ ਸੋਹਣੇ, ਸਸਤੇ ਸਸਤੇ ਤੇ ਤੁਹਾਡੇ ਪਾਕਟ ਫਰੈਂਡਲੀ। ਮਿਲਦੇ ਹਾਂ ਜੀ ਤੁਹਾਨੂੰ ਆਪਾਂ ਅਗਲੀ ਵੀਡੀਓ, ਅਗਲੇ ਲਾਈਵ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਟੇਕ ਕੇਅਰ।